ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਵਿਦਆਊਟ ਲਾਈਨਿੰਗ। ਬਹੁਤ ਵਧੀਆ ਡਿਜ਼ਾਈਨਦਾਰ ਸੂਟ ਨੇ ਜੀ। ਇਹਦੇ ਵਿੱਚ ਤੁਹਾਨੂੰ ਕੋਈ ਵੀ ਡਿਜ਼ਾਈਨ ਨਹੀਂ ਬਣਾਉਣਾ ਪੈਣਾ, ਵਿਦ ਦੁਪੱਟਾ ਸੂਟ ਮਿਲਣਗੇ ਜੀ ਤੁਹਾਨੂੰ। ਤੁਸੀਂ ਫੈਬਰਿਕ ਤੁਹਾਡੇ ਕੋਲ ਪਹੁੰਚ ਗਈ ਨਾ ਜਦੋਂ, ਤੁਸੀਂ ਫਿਰ ਐਂ ਦੇਖੋਗੇ ਇੰਨਾ ਘਿਓ ਵਰਗਾ ਦੇਸੀ ਮੁਲਾਇਮ ਮੁਲਾਇਮ ਕੱਪੜਾ ਹੈ। ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਪਲੀਜ਼ ਤੁਸੀਂ ਇਹ ਨਾ ਸਮਝਿਆ ਕਰੋ ਵੀ ਹਨਾ ਇਹ ਦੇਸੀ ਜਿਹੇ ਨੇ, ਇਹਨਾਂ ਕੋਲ ਕੱਪੜਾ ਨਹੀਂ ਵਧੀਆ ਹੋਣਾ ਜਾਂ ਇਹ ਕੰਮ ਨਹੀਂ ਵਧੀਆ ਕਰਨਗੇ। ਇਹ ਨਹੀਂ ਹੋਊਗਾ ਜੀ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸ ਦਿੰਦੀ ਹਾਂ, ਹਰੇਕ ਵੀਡੀਓ ਦੇ ਵਿੱਚ ਵੀ ਮੈਨੂੰ ਜ਼ਿਆਦਾ ਨਾ ਮੈਂ ਇੰਗਲਿਸ਼ ਬੋਲਾਂ ਇੰਨੀ ਜ਼ਿਆਦਾ, ਥੋੜ੍ਹਾ ਮੋਟਾ ਕੋਈ ਕੋਈ ਹੋ ਜਾਂਦਾ ਜੀ, ਤੇ ਨਾ ਮੈਂ ਇੰਨੀ ਫੁਕਰੀ ਮਾਰਾਂ। ਜੋ ਵੀ ਚੀਜ਼ ਆਪਣੇ ਕੋਲੇ ਹੈਗੀ ਹੈ ਜੀ, ਆਪਾਂ ਸੇਮ ਦਿਖਾਵਾਂਗੇ। ਕੋਈ ਮੈਂ ਵੀਡੀਓ ਲਈ ਅਲੱਗ ਤੋਂ ਨਹੀਂ ਚੀਜ਼ ਯੂਜ਼ ਕਰਦੀ ਜੀ। ਆਪਾਂ ਵੀਡੀਓ ਹੈ ਜਿਹੜੀ, ਉਹ ਵੀ ਸਿੰਪਲ ਕੈਮਰੇ ਦੇ ਵਿੱਚ ਬਣਾਉਣੇ ਆ ਜੀ, ਆਪਾਂ ਕੋਈ ਫਿਲਟਰ ਲਾ ਕੇ ਨਹੀਂ ਬਣਾਉਂਦੇ। ਤਾਂ ਕਰਕੇ ਤੁਹਾਨੂੰ ਸੂਟਾਂ ਦੇ ਕਲਰਾਂ ਦੇ ਵਿੱਚ ਦਿੱਕਤ ਆਉਂਦੀ ਹੈ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਪਤਾ ਨਹੀਂ ਇਸ ਕਰਕੇ ਨਹੀਂ ਮੇਰੀਆਂ ਭੈਣਾਂ ਸਾਨੂੰ ਹਨਾ ਸਪੋਰਟ ਜ਼ਿਆਦਾ ਕਰ ਰਹੀਆਂ ਵੀ ਪਤਾ ਨਹੀਂ ਇਹ ਦੇਸੀ ਜਿਹੇ ਨੇ, ਇਹਨਾਂ ਨੂੰ ਕਾਸੇ ਦਾ ਪਤਾ ਨਹੀਂ ਹੈਗਾ। ਇਹ ਚੀਜ਼ ਨਹੀਂ ਇਹ ਮਿਲੂਗੀ ਜੀ। ਜਿਨ੍ਹਾਂ ਭੈਣਾਂ ਕੋਲ ਆਪਣੇ ਸੂਟ ਚਲੇ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਲੱਗ ਗਿਆ। ਫੈਬਰਿਕ ਹੈ ਜਿਹੜੀ ਸਾਡੀ ਕੋਲ, ਪਤਾ ਕੀ ਹੈ, ਜਿਹੜਾ ਬੰਦਾ ਦੇਸੀ ਹੋਊਗਾ, ਸਿੰਪਲ ਹੋਊਗਾ, ਉਹਨੂੰ ਇਹ ਕੋਸ਼ਿਸ਼ ਰਹਿੰਦੀ ਹੈ ਵੀ ਮੈਨੂੰ ਕੋਈ ਲਾਂਭਾ ਨਾ ਆ ਜੇ, ਵਧੀਆ ਤੋਂ ਵਧੀਆ ਕੰਮ ਕਰਕੇ ਦੇਈਏ। ਜਿੰਨਾ ਬੰਦਿਆਂ ਦਾ ਕੰਮ ਚੱਲਿਆ ਪਿਆ ਜੀ, ਕੋਈ ਵੀ ਬੁਟੀਕ ਵਾਲਾ ਕਹਿੰਦਾ, ਆਪਾਂ ਇੱਕ ਨੂੰ ਨਹੀਂ ਕਹਿੰਦੇ, ਉਹਨਾਂ ਨੂੰ ਇਹ ਹੁੰਦਾ ਵੀ ਬਸ ਇੱਦਾਂ ਹੀ ਭੇਜ ਦਿਓ, ਕੋਈ ਗੱਲ ਨਹੀਂ, ਜੇ ਇੱਕ ਕਸਟਮਰ ਨਹੀਂ ਆਪਣੇ ਨਾਲ ਜੁੜੂਗਾ ਜੀ, ਹੋਰ ਬਥੇਰੇ ਹੈਗੇ ਨੇ। ਅਸੀਂ ਇਹ ਚੀਜ਼ ਨਹੀਂ ਸੋਚਦੇ ਜੀ, ਸਾਨੂੰ ਇੱਕ ਇੱਕ ਕਸਟਮਰ ਮਾਇਨੇ ਰੱਖਦਾ ਹੈ ਨਾ। ਆਪਾਂ ਇਹ ਨਹੀਂ ਸੋਚਦੇ, ਹੁਣ ਸਾਨੂੰ ਵੀ ਪਤਾ ਵੀ ਅਗਲਾ ਪੈਸੇ ਲਾਉਂਦਾ ਹੈਗਾ, ਆਪਾਂ ਮਾੜੀ ਚੀਜ਼ ਦੇਵਾਂਗੇ, ਬਹੁਤ ਦੁੱਖ ਲੱਗਦਾ ਇਹ ਗੱਲ ਦਾ। ਚਲੋ ਜੀ, ਭੈਣਾਂ ਨੂੰ ਰਿਕੁਐਸਟ ਹੈ, ਪਲੀਜ਼ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਜੀ, ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਆ ਕਰੋ। ਤੁਸੀਂ ਨਵੇਂ ਨਵੇਂ ਸੂਟ ਨੇ ਜਿਹੜੇ ਆਪਣੇ ਕੋਲੋਂ ਆਰਡਰ ਕਰਿਆ ਕਰੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਪਲੀਜ਼। ਉਸ ਤੇ ਆਪਾਂ ਸਾਰੇ ਸੂਟ ਪਾਏ ਹੁੰਦੇ ਨੇ, ਵਰਕ ਵਾਲੇ ਵੀ, ਪ੍ਰਿੰਟ ਸੂਟ ਵੀ ਸਾਰੇ। ਜਿਹੜੀ ਵੀ ਨਾ ਮਾਰਕੀਟ ਦੇ ਵਿੱਚ ਨਿਊ ਫੈਬਰਿਕ ਆਉਂਦੀ ਹੈ ਜੀ, ਆਪਾਂ ਹਰ ਇੱਕ ਫੈਬਰਿਕ ਦੇ ਸੋਹਣੇ ਸੋਹਣੇ ਕਲਰ ਨੇ ਜਿਹੜੇ ਤੁਹਾਡੇ ਲਈ ਲਿਆਉਂਦੇ ਆ ਜੀ। ਵੀਡੀਓ YouTube ਤੇ ਵੀ ਪਾਉਂਦੇ ਆ ਜੋ ਕਲਰਾਂ ਦੀ ਹੁੰਦੀ ਹੈ। ਇੰਸਟਾਗ੍ਰਾਮ ਤੇ ਸਾਰੇ ਕਲਰ ਪਾਏ ਹੁੰਦੇ ਨੇ ਜੀ, ਤੁਸੀਂ ਉੱਥੋਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਚੀਜ਼ ਨਹੀਂ ਹੋਊਗੀ ਜੀ, ਜੇ ਤੁਹਾਡੇ ਕੋਲ ਕੋਈ ਗਲਤ ਕੱਪੜਾ ਜਾਊਗਾ ਜੀ, ਤੁਸੀਂ ਬਦਲ ਕੇ ਸੂਟ ਵੀ ਆਪਾਂ ਤੋਂ ਚੇਂਜ ਕਰ ਸਕਦੇ ਹੋ। ਜੇ ਨਹੀਂ ਵੀ ਤੁਹਾਨੂੰ ਪਸੰਦ ਤਾਂ ਅਸੀਂ ਤੁਹਾਡੀ ਪੇਮੈਂਟ ਵਾਪਸ ਕਰ ਦਾਂਗੇ, ਇਹ ਨਹੀਂ ਹੈਗਾ ਅਸੀਂ ਤੁਹਾਡੇ ਪੈਸੇ ਦਬਾਂਗੇ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਭੈਣਾਂ ਨੂੰ ਬੇਨਤੀ ਹੈ, ਰਿਕੁਐਸਟ ਹੈ, ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਹਨਾ ਇੰਨੀ ਮਿਹਨਤ ਦੇ ਨਾਲ ਕੰਮ ਕਰਦੇ ਹਾਂ, ਪਲੀਜ਼ ਤੁਸੀਂ ਸਾਥ ਦਿਓ। ਜੇ ਤੁਸੀਂ ਸਾਥ ਦਿਓਗੇ ਜੀ ਤਾਂ ਹੀ ਆਪਣਾ ਅੱਗੇ ਕੰਮ ਚੱਲਣਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਪ੍ਰਿੰਟ ਸੂਟ ਮਿਲੂਗਾ ਤੁਹਾਨੂੰ ਦੁਪੱਟੇ ਨਾਲ ਜੀ। ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਕਾਟਨ ਦੀ ਲੈਸ ਲਾ ਕੇ ਇਹ ਵਿੱਚ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਲੇਸ ਦੀ। ਇਹ ਨਹੀਂ ਹੈਗਾ ਵੀ ਆਪਾਂ ਨੇ ਉੱਪਰ ਰੱਖ ਕੇ ਲਾਈ ਹੋਈ ਹੈ। ਦੇਖੋ, ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ। ਬਹੁਤ ਵਧੀਆ ਰਸਟ ਜਿਹਾ ਕਲਰ ਹੈ ਇਹਦਾ। ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਆਪਾਂ ਟੇਲਰ ਤੋਂ ਇਹਦੇ ਡਿਜ਼ਾਈਨ ਨਹੀਂ ਬਣਾਉਣਾ। ਗਲੇ ਤੇ ਦੇਖੋ ਜੀ, ਇਸ ਤਰ੍ਹਾਂ ਵਿੱਚ ਫਿਕਸ ਕਰਕੇ ਲੇਸ ਲੱਗੀ ਹੋਈ ਹੈ। ਗਲੇ ਤੇ ਇਸ ਤਰ੍ਹਾਂ ਪਾਈਪਿੰਗ ਕੱਢ ਕੇ ਪੋਟਲੀ ਬਟਨ ਲੱਗੇ ਹੋਏ ਨੇ ਜੀ।
ਤੇ ਇਸ ਤਰ੍ਹਾਂ ਸੈਂਟਰ ਪੈਨਲ ਨੇ ਜੀ ਕਾਟਨ ਦੀ ਲੇਸ ਦੇ, ਘੇਰ ਤੇ ਇਦਾਂ ਦਾ ਕੰਮ ਕੀਤਾ ਹੋਇਆ। ਦੇਖੋ ਜੀ, ਨੈਟ ਦੀ ਲੈਸ ਲੱਗੀ ਹੋਈ ਹੈ, ਨਾਲੇ ਕਾਟਨ ਦੀ ਲੈਸ ਲੱਗੀ ਹੋਈ ਹੈ। ਦੇਖੋ ਜੀ, ਇਹਦੇ ਵਿੱਚ ਕਲਰ ਹੈਗੇ ਨੇ ਜੀ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਹਲਕਾ ਹਲਕਾ ਇਹਦੇ ਵਿੱਚ ਸੈਲਫ ਪ੍ਰਿੰਟ ਦਿਖ ਰਿਹਾ ਜੀ। ਕਾਟਨ ਤੁਸੀਂ ਐਂ ਦੇਖੋ, ਹੱਥ ਲਾ ਕੇ ਦੇਖੋ, ਮੁਲਾਇਮ ਮੁਲਾਇਮ ਸੂਟ ਹੈ। ਕੋਈ ਵੀ ਇਹਦੇ ਵਿੱਚ ਐ ਨਹੀਂ ਹੋਊਗਾ ਵੀ ਆਪਾਂ ਤੁਹਾਨੂੰ ਗਲਤ ਚੀਜ਼ ਦੇਵਾਂਗੇ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦਾ ਆਪਾਂ ਨੇ ਰੱਖਿਆ ਜੀ ਦੁਪੱਟਾ ਕੋਟੇ ਡੋਰੀ ਦਾ। ਦੁਪੱਟੇ ਨੂੰ ਵੀ ਫਿਨਿਸ਼ਿੰਗ ਦਿੱਤੀ ਹੋਈ ਆ। 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਮਸਟਰਡ ਕਲਰ। ਮੈਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾ ਦੂੰਗੀ, ਸਾਰੇ ਦੁਪੱਟੇ ਫਿਰ ਸੇਮ ਆ ਹਨਾ, ਉਹ ਨਹੀਂ ਹੁੰਦੀ ਹੈਗੀ। ਆਪਾਂ ਤੋਂ ਕਿੰਨਾ ਮਰਜ਼ੀ ਜ਼ੋਰ ਲਾ ਲਈਏ, ਦੁਕਾਨਾਂ ਵਾਲਿਆਂ ਨਾਲ ਦੀ ਦੁਪੱਟੇ ਦੀ ਜਿਹੜੀ ਤਹਿ ਵੱਜਦੀ ਹੈ ਜੀ, ਉਨੀ ਸੈੱਟ ਨਹੀਂ ਆਉਂਦੀ। ਦੇਖੋ ਜੀ, ਇਸ ਤਰ੍ਹਾਂ ਇੱਕ ਕਲਰ ਹੈਗਾ ਇਹਦੇ ਵਿੱਚ, ਇਹ ਵਾਲਾ ਲੈਮਨ ਕਲਰ ਮੈਨੂੰ ਇਹ ਬਹੁਤ ਪਿਆਰਾ ਲੱਗਿਆ। ਹੋ ਸਕਿਆ ਮੈਂ ਇਹ ਆਪਦੇ ਲਈ ਸੂਟ ਸਿਲਾਈ ਕਰਾ ਲਾਂ, ਪਰ ਮੈਂ ਕੀ ਕਰਾਂ, ਮੈਨੂੰ ਆਪਦੇ ਲਈ ਟਾਈਮ ਹੀ ਨਹੀਂ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਗ੍ਰੇ ਕਲਰ ਦੀ ਕਾਟਨ ਦੀ ਲੇਸ ਲਾਈ ਹੈ ਤੇ ਇਸ ਤਰ੍ਹਾਂ ਗਲੇ ਦੇ ਉੱਪਰ ਪੋਟਲੀ ਬਟਨ ਦਿੱਤੇ ਹੋਏ ਨੇ। ਇਹਦੀ ਡਿਜ਼ਾਈਨਿੰਗ ਦਾ ਫਰਕ ਹੈ ਜੀ। ਇਸ ਤਰ੍ਹਾਂ ਬੈਕ ਫਰੰਟ ਦੋਨੋਂ ਤੇ ਡਿਜ਼ਾਈਨਿੰਗ ਰਹੂਗੀ ਜੀ। ਘੇਰ ਦੇ ਉੱਪਰ ਇਸ ਤਰ੍ਹਾਂ ਦੀ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦੇ ਨਾਲ ਵੀ ਸਲਵਾਰ ਦਾ ਡਿਜ਼ਾਈਨ ਦੇਖੋ ਜੀ, ਕਿੰਨਾ ਸੋਹਣਾ ਪਿਆਰਾ, ਜਿਵੇਂ ਕਮੀਜ਼ ਦੇ ਵਿੱਚ ਬਣਿਆ ਹੋਇਆ ਜੀ, ਉਸੇ ਤਰ੍ਹਾਂ ਦੀ ਸੈਲਫ ਪ੍ਰਿੰਟ ਤੁਹਾਨੂੰ ਸਲਵਾਰ ਮਿਲੂਗੀ। ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਮਿਲੂਗਾ ਜੀ। ਮੈਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ, ਬਾਕੀ ਸਾਰੇ ਦੁਪੱਟੇ ਸੇਮ ਰਹਿਣਗੇ, ਵੀ ਸਾਈਜ਼ ਦਾ ਪਤਾ ਲੱਗ ਜੂ ਤੁਹਾਨੂੰ ਹਨਾ, ਇਹ ਨਹੀਂ ਹੈਗਾ ਵੀ ਛੋਟਾ ਹੋਊਗਾ। ਦੁਪੱਟੇ ਤੇ ਵੀ ਤੁਹਾਨੂੰ ਕਾਟਨ ਦੀ ਲੇਸ ਲੱਗੀ ਮਿਲੂਗੀ ਜੀ। ਦੇਖੋ ਜੀ, ਦੁਪੱਟਾ ਪੂਰਾ ਬਰ ਚੌੜਾ ਇਹਦਾ ਤੇ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਜੀ, ਕੋਟੇ ਦਾ ਦੁਪੱਟਾ ਦੇਖੋ, ਦੁਪੱਟਾ ਦੇਖੋ ਕਿੱਡਾ ਵੱਡਾ ਜੀ, ਪੂਰਾ 2.5 ਮੀਟਰ ਤੋਂ ਹਜੇ 2 ਇੰਚ ਵੱਡੇ ਹੀ ਹੋਊਗਾ, ਇਹ ਨਹੀਂ ਹੈਗਾ ਵੀ ਘੱਟ ਹੋਊਗਾ। ਦੇਖੋ ਵਿਦ ਦੁਪੱਟਾ। ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1850 ਰੁਪਏ ਵਿਦ ਦੁਪੱਟਾ ਇਹ, ਤੇ ਨਾਲ ਇਹਨਾਂ ਦੀ ਲੈਸ ਫਿਨਿਸ਼ਿੰਗ ਕੁਛ ਵੀ ਕਰਾਉਣ ਦੀ ਲੋੜ ਨਹੀਂ, ਬਸ ਤੁਹਾਨੂੰ ਤੁਸੀਂ ਚਾਹੇ ਸਿੰਪਲ ਹਨਾ, ਆਪਣੇ ਘਰ ਦੇ ਵਿੱਚ ਭੈਣਾਂ ਸੂਟ ਸਟਿਚ ਕਰਦੀਆਂ ਨੇ, ਆਰਾਮ ਦੇ ਨਾਲ ਸੂਟ ਹੈ ਜਿਹੜਾ ਤੁਸੀਂ ਸਟਿਚ ਕਰ ਸਕਦੇ ਹੋ। ਤੁਸੀਂ ਇਹ ਨਾ ਕਿਹਾ ਕਰੋ ਹਨਾ ਵੀ ਤੁਹਾਡੇ ਰੇਟ ਜ਼ਿਆਦਾ ਨੇ ਜੀ। ਪਲੀਜ਼ ਤੁਸੀਂ ਇੱਕ ਵਾਰ ਸੂਟ ਹਨਾ ਆਰਡਰ ਕਰਕੇ ਦੇਖੋ, ਸਿੰਗਲ ਸੂਟ ਆਰਡਰ ਕਰ ਲਓ। ਅਸੀਂ ਇਹ ਨਹੀਂ ਕਹਿੰਦੇ ਸਾਡੇ ਕੋਲੋਂ ਤੁਸੀਂ ਕਾਫੀ ਸਾਰੇ ਸੂਟ ਇਕੱਠੇ ਉਹ ਕਰੋ। ਇੱਕ ਸੂਟ ਆਰਡਰ ਕਰੋਗੇ ਜੀ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਇਹਨਾਂ ਦੀ ਫੈਬਰਿਕ ਹੈ, ਕਿਵੇਂ ਦੇ ਇਹਨਾਂ ਦੇ ਰੇਟ ਨੇ। ਕੋਈ ਆਪਾਂ ਫਿਲਟਰ ਲਾ ਕੇ ਵੀਡੀਓ ਨਹੀਂ ਬਣਾਉਂਦੇ ਜੀ, ਸੇਮ ਕਲਰ ਨੇ, ਜਿਵੇਂ ਦੇ ਕਲਰ ਵੀਡੀਓ ਦੇ ਵਿੱਚ ਹੁੰਦੇ ਨੇ ਜੀ, ਆਪਾਂ ਆਹ ਜਿਵੇਂ ਦੇ ਕਲਰ ਸੂਟਾਂ ਦੇ ਹੁੰਦੇ ਨੇ, ਸੌਰੀ ਜੀ, ਉਸੇ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਦਿਖਾਉਂਦੇ। ਦੇਖੋ ਜੀ, ਇਹ ਮਸਟਰਡ ਕਲਰ ਹੋ ਗਿਆ ਜੀ। ਜੇ ਤੁਹਾਨੂੰ ਇਹ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇੱਕ ਡਿਜ਼ਾਈਨ ਹੋਰ ਆ ਗਿਆ ਜੀ, ਉਹਨਾਂ ਦੀ ਥੋੜੀ ਜਿਹੀ ਜਿਹੜੀ ਲੁੱਕ ਹੈ ਉਹ ਸੂਟਾਂ ਦੀ ਚੇਂਜ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਵੀ ਬਹੁਤ ਵਧੀਆ ਡਿਜ਼ਾਈਨ ਹੈ।
ਦੇਖੋ ਜੀ, ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਜਮਾ ਇੰਨਾ ਵਧੀਆ। ਦੇਖੋ ਜੀ, ਇਸ ਤਰ੍ਹਾਂ ਇਹਦੇ ਗਲੇ ਦੇ ਉੱਪਰ ਪੈਚ ਲਾ ਕੇ ਚਿਕਨ ਵਰਕ ਕੀਤਾ ਹੋਇਆ ਹੈ ਤੇ ਪਿੰਟੈਕਸ ਕੱਢ ਕੇ ਸਲਵਾਰ ਨਾਲ ਦੀ ਫੈਬਰਿਕ ਦੀ ਪੱਟੀ ਲਾ ਕੇ ਇਸ ਤਰ੍ਹਾਂ ਸੂਟ ਦੇ ਜਿਹੜੇ ਫਰੰਟ ਦੇ ਉੱਪਰ ਫਿਨਿਸ਼ਿੰਗ ਕੀਤੀ ਹੋਈ ਹੈ। ਇਹਦਾ ਘੇਰ ਦਾ ਕੰਮ ਤੁਹਾਨੂੰ ਅਲੱਗ ਤੋਂ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਲੇਸ ਲੱਗੀ ਹੋਈ ਹੈ ਵਾਈਟ ਵਾਲੀ ਤੇ ਇਸ ਤਰ੍ਹਾਂ ਇਹਦੇ ਪਿੰਟੈਕਸ ਕੱਢੇ ਹੋਏ ਨੇ ਜੀ, ਸੀਨ ਲਾ ਕੇ ਨੀਚੇ ਬਰੀਕ ਇਸ ਤਰ੍ਹਾਂ ਦੀ ਕਾਟਨ ਦੀ ਲੇਸ ਲੱਗੀ ਹੋਈ ਹੈ। ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਸੂਟ ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਇਹਦੇ ਨਾਲ ਸਲਵਾਰ ਹੈਗੀ ਹੈ ਜੀ ਇਸ ਤਰ੍ਹਾਂ ਦੀ, ਇਹਦੇ ਨਾਲ ਦੀ ਮਹਿੰਦੀ ਕਾ ਹਰਾ ਜਿਹਾ ਕਲਰ ਆ ਗਿਆ, ਇਹ ਮਹਿੰਦੀ ਨਹੀਂ ਹੈਗਾ। ਦੇਖੋ, ਇਹਦੇ ਨਾਲ ਵੀ ਦੁਪੱਟਾ ਤੁਹਾਨੂੰ ਕੋਟੇ ਡੋਰੀਏ ਦਾ ਮਿਲੂਗਾ। ਇਹਦੇ ਵਿੱਚ ਦੂਜਾ ਕਲਰ ਆ ਗਿਆ ਜੀ ਆਪਣੇ ਕੋਲੇ, ਇਹ ਹਰਾ ਕਲਰ ਹੋ ਗਿਆ ਜੀ, ਇਹ ਹੋ ਗਿਆ ਜੀ ਪਿੰਕ ਮਜੈਂਟਾ ਜਿਹਾ ਕਲਰ ਆ ਗਿਆ ਵਾਈਟ ਦੇ ਨਾਲ। ਦੇਖੋ, ਇਹਦੇ ਵੀ ਇਸ ਤਰ੍ਹਾਂ ਤੁਹਾਨੂੰ ਮਿਲੂਗਾ, ਸਾਰੇ ਗਲੇ ਦੇ ਉੱਪਰ ਡਿਜ਼ਾਈਨ ਮਿਲੂਗਾ, ਸੇਮ ਕਲਰ ਡਿਜ਼ਾਈਨ ਹੈ ਜੀ, ਕਲਰ ਦੀ ਚੇਂਜਸ ਹੈ। ਦੇਖੋ, ਇਹਦੇ ਨਾਲ ਵੀ ਤੁਹਾਨੂੰ ਇਸ ਤਰ੍ਹਾਂ ਦੀ ਮਿਲੂਗੀ ਜੀ ਸਲਵਾਰ ਤੇ ਇਹਦੇ ਨਾਲ ਕੋਟੇ ਦਾ ਮਿਲੂਗਾ ਦੁਪੱਟਾ। ਦੂਸਰਾ ਤੀਸਰਾ ਕਲਰ ਦਿਖਾਉਂਦੇ ਹਾਂ ਜੀ ਆਪਾਂ ਨੂੰ, ਬਹੁਤ ਵਧੀਆ ਸੂਟ ਹੈ। ਦੇਖੋ ਜੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿੰਨੇ ਸੋਹਣੇ ਸੂਟ ਬਣੇ ਹੋਏ ਨੇ ਇਹ। ਦੇਖੋ ਜੀ, ਇਹ ਬਹੁਤ ਵਧੀਆ ਟਿਸਟਾ ਕਾਟਨ ਦੇ ਸੂਟ ਨੇ ਜੀ। ਟਿਸਟਾ ਕਾਟਨ ਦੇ ਉੱਪਰ ਇਹ ਫਿਨਿਸ਼ਿੰਗ ਦਿੱਤੀ ਆ ਗਈ। ਦੇਖੋ, ਇਹਦੇ ਗਲੇ ਤੇ ਇਸ ਤਰ੍ਹਾਂ ਦਾ ਕੰਮ ਕੀਤਾ ਹੋਇਆ ਜੀ, ਸਕਿਨ ਦੇ ਨਾਲ ਸਾਰਾ ਇਹਦਾ ਜਿਹੜਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ। ਘੇਰ ਦੇ ਉੱਪਰ ਵੀ ਇਸ ਤਰ੍ਹਾਂ ਹੀ ਸੇਮ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ। ਪੰਜ ਕਲਰ ਨੇ ਇਹਦੇ ਵਿੱਚ, ਤਿੰਨ ਕਲਰ ਦਾ ਸੇਮ ਡਿਜ਼ਾਈਨ ਹੈ ਜੀ, ਦੋ ਕਲਰ ਦਾ ਅਲੱਗ ਤੋਂ ਡਿਜ਼ਾਈਨ ਮਿਲੂਗਾ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਵੀ ਕੋਟੇ ਡੋਰੀਏ ਦਾ ਦੁਪੱਟਾ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਫਰੋਜੀ ਕਲਰ ਦੀ ਸਲਵਾਰ ਹੈ। ਕੋਈ ਤੁਹਾਨੂੰ ਇਹਦੇ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਜੀ, ਕੋਈ ਇਹਦੀ ਟੇਲਰ ਨੂੰ ਐਕਸਟਰਾ ਆਪਾਂ ਨੂੰ ਚਾਰਜਸ ਦੇਣ ਦੀ ਲੋੜ ਨਹੀਂ ਵੀ ਆਪਾਂ ਨੇ ਇਹਦੇ ਕੋਈ ਲੇਸ ਵਗੈਰਾ ਲੈਣੀ ਹੈ, ਕੋਈ ਅਲੱਗ ਤੋਂ ਲੇਸ ਲੈਣ ਦੀ ਲੋੜ ਨਹੀਂ ਜੀ, ਉਹਨਾਂ ਨੂੰ ਕੋਈ ਟੇਲਰ ਨੂੰ ਅਲੱਗ ਤੋਂ ਪੈਸੇ ਦੇਣ ਦੀ ਲੋੜ ਨਹੀਂ। ਬਸ ਤੁਸੀਂ ਐਦਾਂ ਹੀ ਸੂਟ ਸਿੰਪਲ ਲੈ ਕੇ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਆਪਣਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਹੈਗਾ ਵੀ ਆਪਾਂ ਸ਼ਿਪਿੰਗ ਚਾਰਜਸ ਅਲੱਗ ਤੋਂ ਲਵਾਂਗੇ। ਤੁਸੀਂ ਇਹ ਨਾ ਕਿਹੋ ਜੀ ਪ੍ਰਿੰਟ ਕਾਟਨ ਦੇ ਸੂਟਾਂ ਦਾ ਤੁਸੀਂ ਨੇ ਇੰਨਾ ਰੇਟ ਦੱਸਿਆ ਜੀ, ਇਹ ਟਿਸਟਾ ਕਾਟਨ ਦੇ ਸੂਟ ਨੇ ਜੀ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਏ ਜੀ, ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਦੀ ਫੈਬਰਿਕ ਹੈ। ਚਲੋ ਜੀ, ਪੰਜ ਕਲਰ ਦਿਖਾ ਦਿੱਤੇ ਨੇ ਮੈਂ ਤੁਹਾਨੂੰ, ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਪੰਜ ਛੇ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਪ੍ਰਿੰਟ ਸੂਟ ਦੇ ਆਰਡਰ ਨੇ ਜਿਹੜੇ ਤੁਸੀਂ ਜਲਦੀ ਕਨਫਰਮ ਕਰ ਦਿਆ ਕਰੋ, ਬਾਅਦ ਦੇ ਵਿੱਚ ਦਿੱਕਤ ਆਉਂਦੀ ਹੈ ਜੀ, ਸੇਮ ਕਲਰ ਨਹੀਂ ਮਿਲਦਾ। ਇਹ ਸੂਟਾਂ ਦੀ ਫੈਬਰਿਕ ਮਿਲੂਗੀ ਜੀ ਤੁਹਾਨੂੰ ਟਿਸਟਾ ਕਾਟਨ ਦੇ ਵਿੱਚ, ਇਹ ਨਹੀਂ ਹੈਗਾ ਕੱਲੀ ਪਿਓਰ ਕਾਟਨ ਹੋਊਗੀ। ਤੁਸੀਂ ਹੱਥ ਲਾ ਕੇ ਦੇਖੋ ਜੀ, ਟਿਸਟਾ ਕਾਟਨ ਨੂੰ ਵੀ ਫੇਲ ਕਰਦੀ ਹੈ, ਮੁਲਾਇਮ ਮੁਲਾਇਮ ਕੱਪੜਾ ਇਹ, ਜਮਾ ਦੇਸੀ ਘਿਓ ਵਰਗਾ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਜੀ ਤਾਂ ਤੁਸੀਂ ਲੈ ਸਕਦੇ ਹੋ। ਪੰਜ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ। ਜੇ ਤੁਹਾਨੂੰ ਕੋਈ ਇਹਨਾਂ ਦੇ ਵਿੱਚੋਂ ਵੀ ਕਲਰ ਨਹੀਂ ਪਸੰਦ ਆ ਰਿਹਾ ਤਾਂ ਤੁਸੀਂ ਆਪਣੇ ਤੋਂ ਪਿੱਕਾਂ ਲੈ ਸਕਦੇ ਹੋ।
ਚਲੋ ਜੀ, ਤੁਸੀਂ ਜੋ ਵੀ ਸੂਟ ਪਸੰਦ ਆ ਤੁਸੀਂ ਲੈ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਫਿਰ ਤੋਂ ਰਿਕੁਐਸਟ ਹੈ ਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਭੈਣ ਕੋਲੇ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।